ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਲੌਗ ਬਣਾ ਰਹੇ ਹਾਂ ਸਬਜ਼ੀਆਂ ਦਾ ਤੇ ਆਹ ਲੱਗੀਆਂ ਹੋਈਆਂ ਨੇ ਭਿੰਡੀਆਂ ਜੀ ਬਾਹਰ ਅਸੀਂ। ਬਹੁਤ ਵਧੀਆ ਲੱਗਦੀਆਂ ਨੇ ਭਿੰਡੀਆਂ। ਇੱਧਰ ਲਾਏ ਨੇ ਕਰੇਲੇ, ਕਰੇਲੇ ਵੀ ਲੱਗਣ ਲੱਗ ਗਏ। ਇਹ ਦੇਸੀ ਬੀਜ ਲਾਏ ਹੋਏ ਨੇ ਅਸੀਂ, ਹਾਈਬ੍ਰਿਡ ਬੀਜ ਨਹੀਂ ਲਾਏ ਹੋਏ। ਤੇ ਇੱਧਰ ਲਾਈਆਂ ਹੋਈਆਂ ਨੇ ਉਹਦੀਆਂ ਗਵਾਰੇ ਦੀਆਂ ਫਲੀਆਂ ਵੀ ਲਾਈਆਂ ਹੋਈਆਂ ਨੇ। ਤੇ ਇੱਧਰ ਲਾਇਆ ਹੈ ਮਿੱਠਾ ਕੱਦੂ, ਮਿੱਠਾ ਕੱਦੂ ਵੀ ਲੱਗਣ ਲੱਗ ਗਿਆ ਜੀ। ਬਹੁਤ ਸੋਹਣਾ ਬਣਦਾ, ਘਰ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਹੋਰ ਅਸੀਂ ਇਹ 'ਚ ਦੇਸੀ ਰੇਹ ਪਾਉਂਦੇ ਹਾਂ, ਦੇਸੀ ਰੇਹ ਪਾ ਕੇ ਇੱਕ ਸਰ੍ਹੋਂ ਦੀ ਖਲ ਵੀ ਪਾਉਂਦੇ ਹਾਂ। ਤੇ ਇੱਧਰ ਲੱਗੇ ਹੋਏ ਨੇ ਬਾਹਰ ਬਤਾਊਂ। ਤੇ ਇੱਧਰ ਅਸੀਂ ਖਲ ਭਿਓਂ ਹੋਈ ਸੀਗੀ, ਖਲ ਭਿਓਂ ਕੇ ਰੱਖੀ ਹੋਈ ਸੀਗੀ, ਉਹ ਅਸੀਂ ਬੂਟਿਆਂ 'ਚ ਪਾਈ ਆ। ਛੋਟੇ ਬੂਟਿਆਂ 'ਚ ਅੱਧਾ ਅੱਧਾ ਲੀਟਰ, ਵੱਡਿਆਂ 'ਚ ਇੱਕ ਇੱਕ ਲੀਟਰ ਪਾਤੀ। ਇਹਦੇ ਨਾਲ ਵੀ ਬਹੁਤ ਫਲ ਹੁੰਦਾ ਆ। ਸਾਡੇ ਸਬਜ਼ੀ ਉਤਰਦੀ ਆ, ਸਬਜ਼ੀ ਬਹੁਤ ਵਧੀਆ ਉਤਰਦੀ ਆ, ਬਹੁਤ ਵਧੀਆ। ਤੇ ਉੱਧਰੋਂ ਅਮਨ ਲੈਣ ਗਈ ਹੋਈ ਆ ਸਕੂਟਰੀ, ਉਹ ਵੀ ਸਕੂਟਰੀ ਲੈ ਕੇ ਆਉਣੇ ਵਾਲੀ ਆ। ਸਕੂਟਰੀ ਸਾਨੂੰ ਵੀ, ਸਕੂਟਰੀ ਲੈ ਕੇ ਆ ਗਈ ਅਮਨ, ਤੇਲ ਚੋਤਾ, ਨਵੀਂ ਸਕੂਟਰੀ ਲਈ ਆ ਜੀ। ਅੱਜ ਅਮਨ ਬਹੁਤ ਖੁਸ਼ ਆ। ਸਾਨੂੰ ਬਹੁਤ ਔਖਾ ਹੁੰਦਾ ਸੀਗਾ ਜਦੋਂ ਬਾਣੀ ਨੂੰ ਸਕੂਲ ਛੱਡਣਾ ਸੀ, ਲੈ ਕੇ ਆਉਣਾ ਹੁੰਦਾ ਸੀ, ਸਾਨੂੰ ਸਕੂਟਰੀ ਬਿਨਾਂ ਸਰਦਾ ਨਹੀਂ ਸੀਗਾ। ਸਾਨੂੰ ਲੈਣੀ ਪਈ ਸਕੂਟਰੀ। ਬਹੁਤ ਔਖਾ ਹੁੰਦਾ ਸੀ ਸਾਨੂੰ ਜਦੋਂ ਅਸੀਂ ਬਾਣੀ ਨੂੰ ਸਕੂਲੋਂ ਲੈ ਕੇ ਆਉਣਾ ਹੁੰਦਾ ਸੀਗਾ, ਜਦ ਇਹ ਬਾਹਰ ਗਏ ਹੁੰਦੇ ਸੀਗੇ, ਸਾਨੂੰ ਬਹੁਤ ਔਖਾ ਹੁੰਦਾ ਸੀ ਫਿਰ। ਤੇ ਇੱਧਰੋਂ ਪਿੱਛੇ ਆ ਗਏ ਦਵਿੰਦਰ ਔਰ ਬਾਣੀ। ਬਾਣੀ ਵੀ ਬਹੁਤ ਖੁਸ਼ ਆ ਵੀ ਨਵੀਂ ਸਕੂਟਰੀ ਲੈ ਲਈ। ਆ ਚੱਲਿਆ ਹੁਣ ਬਾਣੀ ਸਕੂਲ ਨਵੀਂ ਸਕੂਟਰੀ ਤੇ। ਅੱਜ ਬਾਣੀ ਥੋੜ੍ਹੀ ਜਿਹੀ ਢਿੱਲੀ ਜਿਹੀ ਆ, ਅੱਜ ਇਹਨੂੰ ਬੁਖਾਰ ਆ, ਪੇਪਰ ਵੀ ਆ, ਬੁਖਾਰ ਵੀ ਹੋਇਆ ਹੋਇਆ, ਸੁਸਤ ਅੱਜ, ਐਕਟਿਵ ਨਹੀਂ ਹੈਗੀ ਪੂਰੀ। ਤੇ ਚਲੋ ਜੀ, ਦੇ ਹੁਣ ਬਾਣੀ ਦੀ ਮੰਮੀ ਛੱਡਣ ਚੱਲੀ ਆ ਸਕੂਲ ਇਹਨੂੰ। ਹੁਣ ਸਾਨੂੰ ਸੌਖਾ ਹੋ ਗਿਆ ਜੀ ਸਕੂਲ ਛੱਡਣ ਵਾਸਤੇ। ਚਲੋ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਵੇਖਣ ਵਾਸਤੇ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।